ਇਹ ਤਸਵੀਰਾਂ ਹਨ amritsar ਦੀਆਂ, ਜਿੱਥੇ ਘਰ ਜਾ ਰਹੀ ਔਰਤ ਦੇ ਨਾਲ ਚੋਰਾਂ ਨੇ ਇੱਕ ਗੰਦੀ ਹਰਕਤ ਕੀਤੀ ਹੈ। ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਅਜਿਹਾ ਖੌਫਨਾਕ ਮੰਜ਼ਰ, ਜਿਸ ਦੇ ਵਿੱਚ ਚੋਰਾਂ ਦੇ ਵੱਲੋਂ ਪਰਸ ਖੋਹਣ ਦੀ ਕੋਸ਼ਿਸ਼ ਦੇ ਵਿੱਚ ਔਰਤ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ। ਇਹ ਤਸਵੀਰਾਂ ਨੇ amritsar ਦੇ ਰਣਜੀਤ ਐਵੇਨਿਊ ਦੀਆਂ, ਜਿੱਥੇ ਸੜਕ ਤੇ ਜਾ ਰਹੀ ਔਰਤ ਤੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਪਰਸ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਔਰਤ ਦੀ ਪਕੜ ਮਜ਼ਬੂਤ ਹੋਣ ਕਾਰਨ ਚੋਰ ਪਰਸ ਤਾਂ ਨਹੀਂ ਖੋਹ ਪਾਉਂਦੇ, ਪਰ ਔਰਤ ਸਿਰ ਦੇ ਭਾਰ ਸੜਕ ਤੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹ ਉੱਠਦੀ ਨਹੀਂ। ਉਧਰ ਔਰਤ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਔਰਤ ਦੀ ਹਾਲਤ ਨਾਜ਼ੁਕ ਦੱਸੀ ਗਈ ਹੈ।
हमारे जगत ज्योति स्कूल के किंडरगार्टन विंग के टीचर थे। स्कूल डिस्पर्सल के बाद घर आए, रेजिडेंट वो रंजीत एवेन्यू के थे। तो जब घर आ रहे थे, रास्ते में दो बाइक पे लड़कों ने बहुत ज़ोर की उनको उनके पर्स को खींचा, स्नैच किया और इतनी बुरी तरह से उनको गिराते हुए चले गए कि उसी वक्त मैम के हेड से इतना ज़्यादा ब्लड निकला कि उस वक्त सारा ज़मीन जो है वो ब्लड से भर गई और कोई वहाँ पे कोई ऐसा पकड़ने वाला कुछ नहीं था, सिक्योरिटी कोई नहीं थी। और उसी वक्त मैम को हम लोगों ने वो रैप किया, दुपट्टे थे उसमें रैप करके हरतेज हॉस्पिटल में एडमिट कराया। तो इस ऐसी कंडीशंस को देख के मन पे एक बहुत बुरा प्रभाव पड़ा है।
ਦੂਜੇ ਪਾਸੇ ਪੁਲਿਸ ਨੇ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਕੱਲ੍ਹ ਨਾ ਇੱਕ ਮਲਵਿੰਦਰ ਕੌਰ ਨਾਮ ਦੀ ਲੇਡੀਜ਼ ਆਪਣੇ ਜਿਹੜੀ ਜਗ ਪ੍ਰਾਈਵੇਟ ਸਕੂਲ ਜਗਤ ਜੋਤੀ ਸਕੂਲ ਮਾਨ ਸਿੰਘ ਗੇਟ ਵਿੱਚ ਟੀਚਰ ਲੱਗੀ ਹੋਈ ਹੈ, ਉਹ ਆਪਣੇ ਨਾ ਸਕੂਲ ਤੋਂ ਛੁੱਟੀ ਕਰਨ ਤੋਂ ਬਾਅਦ ਏ ਬਲਾਕ ਰਣਜੀਤ ਐਵਨਿਊ ਅਕੈਡਮੀ 'ਚ ਟਿਊਸ਼ਨ ਪੜ੍ਹਾਉਣ ਵਾਸਤੇ ਆ ਰਹੀ ਸੀਗੀ ਤੇ ਜਦੋਂ ਏ ਬਲਾਕ ਪਹੁੰਚੀ ਹੈ ਤੇ ਉਹਦੇ ਪਿੱਛੋਂ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਆ। ਇੱਕ ਪਿੱਛੇ ਪਰਨੇ ਵਾਲਾ ਨੌਜਵਾਨ ਬੈਠਾ, ਜਿਹਨੇ ਉਹਦਾ ਬੈਗ ਨੂੰ ਸਨੈਚ ਕੀਤਾ। ਉਹ ਲੇਡੀਜ਼ ਨੇ ਉਹਨੂੰ ਬੈਗ ਨਹੀਂ ਛੱਡਿਆ ਤੇ ਉਹ ਛੀਨਾ ਝਪਟੀ ਦੇ ਵਿੱਚ ਉਹ ਥੱਲੇ ਡਿੱਗ ਪਈ, ਜਿਸ ਨਾਲ ਉਹਦੇ ਸਿਰ ਤੇ ਕਾਫੀ ਸੱਟ ਲੱਗੀ ਹੈ। ਉਹ ਹਰਤੇਜ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ। ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ। ਸੀਸੀਟੀਵੀ ਦੀ ਫੁਟੇਜ ਦੀ ਮਦਦ ਲਈ ਜਾ ਰਹੀ ਹੈ ਤੇ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਵੇਗਾ।
amritsar ਨੂੰ ਗੁਰੂ ਦੀ ਨਗਰੀ ਕਿਹਾ ਜਾਂਦਾ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇੱਥੇ ਚੋਰ ਅਤੇ ਲੁਟੇਰੇ ਗੈਂਗ ਸਰਗਰਮ ਨੇ, ਉਸ ਤੋਂ ਬਾਅਦ ਆਮ ਲੋਕਾਂ ਦੀ ਸੁਰੱਖਿਆ ਦੇ ਲਈ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਨੇ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, ਫਾਸਟ ਵੇ News.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।